ਸਵਾਗਤ ਹੈ ਜੀ ਸਾਡੇ YouTube channel ਦੇ ਉੱਤੇ। ਤੇ ਮੈਂ ਤੁਹਾਨੂੰ ਇੱਕ ਚੈਨਲ ਬਾਰੇ ਅਪਡੇਟ ਦੇਣੀ ਸੀਗੀ, ਕਿਉਂਕਿ YouTube ਵੱਲੋਂ ਅਫੀਸ਼ੀਅਲੀ ਉਹਨਾਂ ਦਾ ਮਤਲਬ ਕਿ ਮੇਲ ਆਈ ਆ ਤੇ ਉਹਨਾਂ ਨੇ ਕਿਹਾ ਹੈਗਾ ਵੀ ਕੋਈ ਹੈਗਾ ਜਿਨ੍ਹਾਂ ਨੇ ਆਪਣੇ ਸਾਡਾ ਜਿਹੜਾ ਪੁਰਾਣਾ ਚੈਨਲ ਸੀਗਾ ਨਾਮ ਉਹਦੇ ਦਾ ਪੰਜਾਬੀ ਵਲੋਗ ਕਿਸੇ ਹੋਰ ਦੇ ਨਾਮ ਤੇ ਮੋਨੋਟਾਈਜ਼ ਹੋ ਚੁੱਕਾ ਆ, ਤੇ ਸਾਡਾ ਹਜੇ ਤੱਕ ਵੀ ਮੋਨੋਟਾਈਜ਼ ਨਹੀਂ ਹੋਇਆ। ਵੀਡੀਓ ਪਾਈ ਜਾ ਰਹੇ ਆ ਪਰ ਚੈਨਲ ਹਾਲੀ ਗਰੋਥ ਨਹੀਂ ਕਰ ਰਿਹਾ। ਤੇ ਉਹਨਾਂ ਨੇ ਸਾਨੂੰ ਦੋ ਤਿੰਨ ਨਾਮ ਸੁਜੈਸਟ ਕੀਤੇ ਸੀਗੇ ਵੀ ਤੁਸੀਂ ਕਿੱਥੇ ਰਹਿੰਦੇ ਆ, ਤੇ ਮੈਂ ਉਹਨਾਂ ਦੇ ਕੁਝ ਕੁਐਸਚਨਾਂ ਦੇ ਜਵਾਬ ਵੀ ਦਿੱਤੇ ਤੇ ਉਹਨਾਂ ਨੇ ਸਾਨੂੰ ਦੋ ਤਿੰਨ ਚੈਨਲ ਦਾ ਨਾਮ ਦੱਸੇ ਸੀਗੇ। ਤੇ ਇੱਕ ਇਟਲੀ ਵਾਲੇ ਸੀਗਾ ਕਰ ਸਕਦੇ ਸੀ ਜਾਂ officially ITALY WALE ਮਤਲਬ ਕਰ ਸਕਦੇ, ਦੋ ਤਿੰਨ ਹੋਰ ਨਾਮ ਸੀ ਉਹ ਪਰ ਆਪਣੇ ਚੈਨਲ ਨਾਲ ਸੂਟ ਨਹੀਂ ਕਰਦੇ ਸੀ। ਆਪਾਂ ਚੈਨਲ ਨੂੰ ਮਤਲਬ ਥੋੜ੍ਹਾ ਅਪਡੇਟ ਕੀਤਾ, ਉਹਦੀ ਡੀਪੀ ਬਦਲੀ ਆ, ਕਵਰ ਫੋਟੋ ਬਦਲੀ, ਜਿੱਦਾਂ YouTube ਨੇ ਕਿਹਾ ਹੈ, ਕਿਉਂਕਿ ਉਹ ਬਦਲਣੀ ਹੀ ਪੈਣੀ ਸੀ ਕਿਉਂਕਿ ਉਹ ਚੈਨਲ ਬਣੇ ਨੂੰ ਵੀ ਤਿੰਨ ਚਾਰ ਸਾਲ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਆਪਾਂ ਚੈਨਲ ਦਾ ਨਾਮ ਬਦਲ ਦਿੱਤਾ, ਜੋ ਕਿ ਆਪਾਂ ਨਵਾਂ ਨਾਮ ਰੱਖਿਆ officially ITALY WALE। ਤੇ ਅਫੀਸ਼ੀਅਲੀ ਆਪਾਂ ਤਾਂ ਰੱਖਿਆ ਹੈ ਚੈਨਲ ਦਾ ਨਾਮ ਕਿ ਆਪਾਂ ਅਫੀਸ਼ੀਅਲ ਆ ਇਟਲੀ ਦੇ ਵਿੱਚ, ਤੇ ਨਾਲੇ ਇਟਲੀ ਵਾਲੇ ਮਤਲਬ ਜਦੋਂ ਆਪਾਂ ਇੰਡੀਆ ਜਾਈਦਾ ਸਾਨੂੰ ਇਟਲੀ ਵਾਲੇ ਹੀ ਸਾਰੇ ਕਹਿੰਦੇ ਵੀ ਇਟਲੀ ਤੋਂ ਆਇਆ, ਤੇ ਆਪਾਂ ਇਟਲੀ ਵਾਲੇ ਰੱਖਿਆ। ਤਾਂ ਸਾਨੂੰ ਥੋੜ੍ਹਾ ਜਿਹਾ ਆਪਾਂ ਇਟਲੀ ਨੂੰ ਮੈਂਸ਼ਨ ਵੀ ਕੀਤਾ ਵੀ ਜਦੋਂ ਲੋਕੀ ਸਰਚ ਕਰਨਗੇ ਇਟਲੀ ਤੇ ਸ਼ਾਇਦ ਸਾਡਾ ਚੈਨਲ ਸੁਜੈਸਟ ਹੋਊਗਾ, ਕਿਉਂਕਿ ਉਹ ਜਦੋਂ ਵੀ YouTube ਨੇ ਸਾਨੂੰ ਮੇਲ ਕਰਨੀ ਵੀ ਤੁਹਾਡੀ ਇਹੀ ਪ੍ਰੋਬਲਮ ਆ ਰਹੀ ਆ ਤੇ ਵੀ ਤੁਹਾਡੇ ਜਿਹੜਾ ਚੈਨਲ ਉਹ ਕੋਈ ਸਰਚ ਨਹੀਂ ਕਰ ਰਿਹਾ ਹੈਗਾ ਤੇ ਨਾ ਹੀ ਤੁਹਾਡੀ ਵੀਡੀਓ ਵੀਡੀਓ ਕਿਸੇ ਨੂੰ ਰੈਕਮੈਂਡ ਹੋ ਰਹੀ ਆ। ਸੋ ਮੈਂ ਤੁਹਾਡੇ ਅੱਗੇ ਰਿਕੁਐਸਟ ਕਰ ਰਿਹਾ ਹਾਂ ਵੀ ਸ਼ਾਇਦ ਆਹ ਹੀ ਛੇ ਸੱਤ ਮਹੀਨੇ ਹੈਗੇ ਆ, ਕਿਉਂਕਿ ਆ ਜੂਨ ਅਗਸਤ ਸਤੰਬਰ ਆਉਣ ਲੱਗਾ ਆ, ਤੇ ਪੰਜ ਛੇ ਮਹੀਨੇ ਦੇ ਵਿੱਚ ਵਿੱਚ ਜੇ ਮੋਨੋਟਾਈਜ਼ ਹੋ ਗਿਆ ਚੈਨਲ ਤਾਂ ਸਾਡਾ ਇਹੀ ਚੈਨਲ ਅੱਗੇ ਗਰੋਥ ਕਰੂਗਾ, ਨਹੀਂ ਤਾਂ ਉਹਨਾਂ ਨੇ ਸਾਡਾ ਚੈਨਲ ਬੰਦ ਕਰ ਦੇਣਾ, ਕਿਉਂਕਿ ਸਾਡਾ ਚੈਨਲ ਦੇ ਉੱਤੇ ਜਿੰਨੀਆਂ ਵੀ ਵੀਡੀਓ ਪਈਆਂ ਆ ਉਹਦਾ ਵੈਲਿਊ ਨਹੀਂ ਪੈ ਰਹੀ। ਜੋ ਜਿਸ ਜਿਸ ਹਿਸਾਬ ਦੀ ਉਹ ਵੀਡੀਓ ਨੂੰ ਆਪਾਂ ਮਤਲਬ ਐਡਿਟ ਕੀਤਾ, ਜੋ ਆਪਾਂ ਉੱਤੇ ਸਾਰਾ ਆਪਣਾ ਜ਼ੋਰ ਜਾਂ ਜਿੰਨਾ ਵੀ ਲਾਇਆ ਹੈਗਾ ਉਹ ਉੱਤੇ, ਉਹ ਸਾਨੂੰ ਵਾਪਸ ਨਹੀਂ ਮਿਲ ਰਿਹਾ, ਕੋਈ ਕਿਹੜਾ ਵਰਡ ਯੂਜ਼ ਕਰੀਏ, ਤੇ ਰਿਟਰਨ ਦੇ ਵਿੱਚ ਸਾਨੂੰ ਉਹਦਾ ਮਤਲਬ ਵੈਲਿਊ ਨਹੀਂ ਮਿਲਦੀ। ਤੇ YouTube ਨੇ ਵੀ ਇਹ ਚੀਜ਼ਾਂ ਸਾਨੂੰ ਕਹੀਆਂ ਆ। ਤੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ, ਸਾਡੇ ਚੈਨਲ ਨੂੰ ਲਾਈਕ ਕਰੋਗੇ ਤੇ ਪਸੰਦ ਕਰੋਗੇ ਤੇ ਵੀਡੀਓ ਨੂੰ ਸਾਰਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਤਾਂ ਸਾਡਾ ਮਤਲਬ ਕਿ ਜਿਹੜੇ ਅੱਗੇ ਕੰਟੈਂਟ ਆ ਜੋ ਆਪਾਂ ਪਾਉਣਾ ਹੈ, ਜੋ ਆਪਾਂ ਸੋਚਿਆ ਹੈ, ਜੋ ਆਪਾਂ ਟੌਪਿਕ ਬਾਰੇ ਆਪਾਂ ਵੀਡੀਓ ਪਾਉਣੀ ਹੈਗੀਆਂ ਤਾਂ ਤੁਹਾਨੂੰ ਮਤਲਬ ਮਿਲ ਜੂਗੀਆਂ। ਨਹੀਂ ਤਾਂ ਸਾਨੂੰ ਇਹੀ ਚੈਨਲ ਡਿਲੀਟ ਕਰਕੇ ਦੇਖੋ ਤੁਸੀਂ ਕਿੰਨੀਆਂ ਵੀਡੀਓ ਪਾਈਆਂ ਆਪਾਂ, ਲਗਭਗ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਵੀਡੀਓ ਹੋ ਚੁੱਕੀਆਂ ਆ। ਉੱਥੇ ਜਿੰਨਾ ਵੀ ਸਾਡਾ ਮਤਲਬ ਕਿ ਆਪਾਂ ਟਾਈਮ ਬਰਬਾਦ ਕੀਤਾ ਜਾਂ ਕੁਝ ਵੀ, ਉਹ ਸਾਰਾ ਵੇਸਟ ਚੱਲ ਜਾਣਾ ਆ। ਮੈਂ ਸਾਰਿਆਂ ਨੂੰ ਰਿਕੁਐਸਟ ਕਰ ਰਿਹਾ ਹਾਂ ਵੀ ਪਲੀਜ਼ ਇਹ ਚੈਨਲ ਨੂੰ ਮਤਲਬ ਕਿ ਆਪਾਂ ਅੱਗੇ ਵਧਾਉਣ ਲਈ ਕੋਈ ਸਪੋਰਟ ਕਰੋ ਚੈਨਲ ਨੂੰ, ਵੀ ਸਾਡਾ ਵੀ ਮਤਲਬ ਚੈਨਲ ਜਿਹੜਾ ਬਚਿਆ ਬਚਿਆ ਰਵੇ ਤੇ ਸਾਨੂੰ ਵੀ ਕੁਝ ਫਾਇਦਾ ਹੋ ਸਕੇ। ਤੇ ਚਲੋ ਮਿਲਦੇ ਆ ਨੈਕਸਟ ਵੀਡੀਓ 'ਚ, ਤੇ ਅੱਗੇ ਤੋਂ ਆਪਾਂ ਵੱਜਾਂਗੇ ਅਫੀਸ਼ੀਅਲ ਇਟਲੀ ਵਾਲੇ ਜੇ ਮਤਲਬ ਰਹੇ ਵੀ। ਚਲੋ ਠੀਕ ਹੈ, ਮਿਲਦੇ ਆ next video, till then bye, take care.